ਵੀਰੇ 23 ਕਿਲੋ ਦੀ ਗਾਰੰਟੀ ਤੇ ਆਈ ਹੋਈ ਆ ਝੋਟੀ।
10 ਦਿਨਾਂ ਦੀ ਕੋਲੇ 19 ਕਿਲੋ ਕੰਡੇ ਦਾ ਅੱਜ ਚਵਾ ਦਾਂਗੇ।
19 ਕਿਲੋ ਹਾਜ਼ਰ ਆ ਤੇ 23 ਕਿਲੋ ਵੀਰੇ 22 ਕਿਲੋ ਦੀ ਗਾਰੰਟੀ ਆਪਾਂ ਦੇ ਦਾਂਗੇ ਘਰ ਦੀ ਅਗਲੇ ਨੂੰ।
ਆ 23 ਕਿਲੋ ਯਾਰ ਇਹ ਨਾ ਦਿੱਤਾ ਫਿਰ ਦੇਊ ਵੀ ਕਿਹੜੀ ਮੱਝ ਹਨਾ, ਜਿੱਦਾਂ ਦੀ ਇਹਦੀ ਗਰੀ ਕੁਆਲਿਟੀ ਕਰਾ ਦਿਓ ਚੈੱਕ, ਬਾਹਲੀ ਕਮਾਲ ਦੀ ਝੋਟੀ ਆ।
ਬਸ ਹਾਂ ਵੀਰੇ ਬਿਲਕੁਲ।
ਜਿਵੇਂ ਭਰਾ ਕਹਿੰਦੇ ਨੇ ਲੈ ਵੀ ਸੱਜਣੋ, ਅੱਜ ਨਾ ਤੁਹਾਨੂੰ ਤੋਹਫੇ ਦਿਖਾ ਦਾਂਗੇ ਬਹੁਤ ਕਮਾਲ ਦੇ, ਹਰਿਆਣੇ ਦੀਆਂ ਚਾਰ ਝੋਟੀਆਂ ਦਿਖਾ ਦਾਂਗੇ। ਪਿੰਡ ਝੁੰਗੀਆਂ ਕਾਦਰ, ਤਹਿਸੀਲ ਕੂਮ ਕਲਾਂ ਤੇ ਜ਼ਿਲ੍ਹਾ ਲੁਧਿਆਣਾ। ਕੰਮ ਹੈਗਾ ਬਾਈ ਦਾ ਵਪਾਰ ਦਾ, ਪਰ ਕੰਮ ਬਾਈ ਕਹਿੰਦਾ ਬਾਹਲਾ ਪੁਰਾਣਾ ਨਹੀਂ ਹੈਗਾ, ਨਵਾਂ ਨਵਾਂ ਜਿਹਾ ਕੰਮ ਹੀ ਆ। ਪਰ ਝੋਟੀਆਂ ਸੱਜਣੋ ਬਹੁਤ ਕਮਾਲ ਦੀਆਂ ਨੇ, ਹਾਂਸੀ ਦੇ ਏਰੀਏ ਦੀਆਂ ਨੇ, ਵਿਦ ਪ੍ਰੂਫ ਵਿਦ ਵੀਡੀਓ ਵਾਲਾ ਸਿਸਟਮ ਬਾਈ ਕਹਿੰਦਾ ਦੇ ਦਾਂਗੇ ਤੇ ਗੱਲਬਾਤ ਵੀ ਕਰਾ ਦਾਂਗੇ ਜੇ ਕਿਸੇ ਸੱਜਣ ਨੇ ਕਰਨੀ ਆ। ਬਹੁਤ ਚੰਗੇ ਚੰਗੇ ਪਿੰਡਾਂ ਤੋਂ ਝੋਟੀਆਂ ਆਈਆਂ ਹੋਈਆਂ ਨੇ ਤੇ ਇਹ ਮੰਨ ਲਓ 22-23 ਕਿਲੋ ਤੱਕ ਵਾਲੀਆਂ ਝੋਟੀਆਂ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਇਹ ਕੋਸ਼ਿਸ਼ ਰਹੂਗੀ ਵੀ ਵੀਡੀਓ 'ਚ ਹੀ ਕਰਾ ਦਈਏ, ਇੱਕ ਅੱਧਾ ਪਸ਼ੂ ਛੱਡ ਕੇ, ਤੇ ਬਾਕੀ ਬਾਈ ਦੱਸੂਗਾ ਡਿਟੇਲ। ਆ ਜਾਓ ਬਾਈ, ਹੋਰ ਕੀ ਹਾਲ ਹੈ ਜੀ?
ਬਸ ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਵੀਰੇ ਵਧੀਆ ਵਧੀਆ ਜੀ ਵਧੀਆ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਗੁਰਮੀਤ ਸਿੰਘ ਗਿੱਲ ਤੇ ਨੰਬਰ ਹੈਗਾ ਜੀ 95925 52409।
ਹਾਂਜੀ ਹਾਂਜੀ, 52409 ਹਨਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਇੱਕ ਰੀਲ ਪਾਈ ਸੀਗੀ, ਉਹ ਜਦੀ ਵੇਗੀ ਸੀ ਝੋਟੀ ਦੂਸਰੇ ਦਿਨ ਹੀ।
ਆਪਾਂ ਇੱਕ ਮੇਰਾ ਖਿਆਲ ਆਪਣੀ ਰੀਲ ਹੀ ਪਾਈ ਆ ਹਜੇ ਤੱਕ ਹਨਾ। ਠੀਕ ਹੈ, ਠੀਕ ਹੈ ਗੱਲ।
ਹਾਂਜੀ
ਤੇ ਸ਼ੁਰੂਆਤ ਫਿਰ ਇੱਥੋਂ ਕਰ ਲਈਏ ਵਿਚਾਲੋਂ ਜੀ, ਹੈਂ।
ਬਿਲਕੁਲ ਜੀ ਬਿਲਕੁਲ ਕਰ ਲਓ
ਆ ਜਾ ਗਰੀ, ਇਹ ਤੇ ਮਾਰ ਕੈਮਰਾ, ਆਹ ਝੋਟੀ ਦਿਖਾ ਓਏ। ਪਹਿਲੇ ਨੰਬਰ ਤੇ ਤੁਹਾਨੂੰ ਕਿਹਾ ਸੀ ਨਾ ਤੋਹਫਾ ਹੀ ਦਿਖਾ ਦਾਂਗੇ, ਇਹ ਇੱਥੋਂ ਦਿਖਾ ਦੇ, ਬਾਹਲਾ ਬੌਲਾ ਤਿਆਰ ਹੈ ਇਹਦੇ ਕੋਲੇ ਬਾਈ ਕਹਿੰਦਾ ਕੰਡੇ ਵਾਲਾ। ਇਹ ਇੱਥੋਂ ਮਾਰ ਦੇ ਕੈਮਰਾ। ਸੂਆ ਬਾਈ ਇਹਦਾ?
ਵੀਰੇ। ਸੂਆ ਦੂਸਰਾ ਵਾ, ਠੀਕ ਹੈ।
ਸੂਆ ਦੂਜਾ, ਬੱਚਾ ਕੀ ਆ ਗਿਆ ਨਾਲ?
ਹਾਂਜੀ ਹਾਂਜੀ, ਕੱਟਾ ਮਗਰ ਆ ਵੀਰੇ।
ਆ ਨਾਲ ਆ ਗਿਆ ਮੇਲ ਕਾਫ।
ਹਾਂਜੀ
ਸੂਆ ਦੂਜਾ ਤੇ ਗਰੀ ਇੱਥੋਂ ਮਾਰਦੀ ਕੈਮਰਾ, ਅੱਗੇ ਪਿੱਛੇ ਦਾ ਸਿਸਟਮ ਕਰਾ ਦੀ ਚੈੱਕ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ?
ਵੀਰੇ ਅੱਜ 10ਵਾਂ ਦਿਨ ਆ ਸੂਈ ਨੂੰ ਜਮਾਂ ਵੀਰੇ, ਵੀਡੀਓ ਦੇ ਦਾਂਗੇ ਬੰਦੇ ਨੂੰ ਸੂਈ ਹੋਈ ਦੀ।
ਜਮਾ ਰੀਜਨਲ ਆ। ਠੀਕ ਆ ਗੱਲ, ਤਾਂ ਤੋਰ ਖੋਲ ਕੇ।
ਹਾਂਜੀ
ਸੂਆ ਦੂਜਾ ਤੇ 10ਵਾਂ ਦਿਨ ਬਾਈ ਕਹਿੰਦਾ ਸੂਈ ਨੂੰ, ਨਾਲ ਆ ਗਿਆ ਸੱਜਣੋ ਮੇਲ ਕਾਫ। ਤੇ ਜੇ ਦੁੱਧ ਕਹਿ ਲਈਏ ਬਾਈ ਅੱਜ ਹਾਜ਼ਰ ਕੰਡੇ ਤੋਲਣ ਵਾਲਾ ਕਿੰਨਾ?
ਵੀਰੇ 19 ਕਿਲੋ ਦੁੱਧ ਆ ਇਹਦੇ ਕੋਲ ਅੱਜ ਹਾਜ਼ਰ, ਕੰਡੇ ਤੋਲਣ ਵਾਲਾ।
19 ਕਿਲੋ ਕੰਡੇ ਤੋਲਣ ਵਾਲਾ ਹੈਗਾ ਤਿਆਰੀ ਦਾ ਟਾਈਮ।
ਹਾਂਜੀ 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 ਵੀਰੇ, 2 ਟਾਈਮ 3 ਟਾਈਮ 4 ਟਾਈਮ ਜਿੰਨਾ ਟਾਈਮ ਮਰਜ਼ੀ ਬੰਦਾ ਚੋਵੇ।
ਠੀਕ ਆ ਗੱਲ। ਆ 2 ਟਾਈਮ 4 ਟਾਈਮ ਬਾਈ ਕਹਿੰਦਾ ਚਵਾ ਦਿਆਂਗੇ। 19 ਕਿਲੋ ਦੁੱਧ ਨਾਲ ਇਹ ਝੋਟੀ ਕੋਲ ਕੰਡੇ ਵਾਲਾ ਅੱਜ ਕਹਿ ਲਈਏ ਹਾਜ਼ਰ ਹੈ। ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ, ਤੇ ਬਾਕੀ ਆਰਡਰ ਤਾਂ ਇਹ ਮੰਨ ਲਓ ਵੀ 25-26 ਕਿਲੋ ਵਾਲੀ ਮੈਂ ਇਹਨੂੰ ਵੀ ਐਂ ਕਹਿੰਦਾ ਵੀ ਬਾਈ ਯਾਰ ਪਰੇ ਹੋ ਜਾ ਹਨਾ, ਐਂ ਦੀ ਘੁਮਾ ਦੇ ਇੱਥੋਂ ਗਰੀ ਪਛਾਣ ਤੋਂ ਦਿਖਾ ਦੀ।
ਵੀਰੇ 23 ਕਿਲੋ ਦੀ ਗਾਰੰਟੀ ਤੇ ਆਈ ਹੋਈ ਆ ਝੋਟੀ।
10 ਦਿਨਾਂ ਦੀ ਕੋਲੇ 19 ਕਿਲੋ ਕੰਡੇ ਦਾ ਅੱਜ ਚਵਾ ਦਾਂਗੇ।
19 ਕਿਲੋ ਹਾਜ਼ਰ ਆ ਤੇ 23 ਕਿਲੋ ਵੀਰੇ 22 ਕਿਲੋ ਦੀ ਗਾਰੰਟੀ ਆਪਾਂ ਦੇ ਦਾਂਗੇ ਘਰ ਦੀ ਅਗਲੇ ਨੂੰ।
ਆ 23 ਕਿਲੋ ਯਾਰ ਇਹ ਨਾ ਦਿੱਤਾ ਫਿਰ ਦੇਊ ਵੀ ਕਿਹੜੀ ਮੱਝ ਹਨਾ, ਜਿੱਦਾਂ ਦੀ ਇਹਦੀ ਗਰੀ ਕੁਆਲਿਟੀ ਕਰਾ ਦਿਓ ਚੈੱਕ, ਬਾਹਲੀ ਕਮਾਲ ਦੀ ਝੋਟੀ ਆ।
ਬਸ ਹਾਂ ਵੀਰੇ ਬਿਲਕੁਲ।
ਜਿਵੇਂ ਭਰਾ ਕਹਿੰਦੇ ਨੇ ਨਸਾਂ ਲੇਵੇ ਤੇ, ਇਹਨੂੰ ਕਹਿੰਦੇ ਹੁੰਦੇ ਨੇ ਅਸਲ, ਜਿਵੇਂ ਕਹਿ ਹਰੇਕ ਹੀ ਦਿੰਦਾ ਵੀ ਯਾਰ ਲੇਵੇ ਤੇ ਇਹਦੇ ਫੁਲਕਾਰੀ ਆ ਹਨਾ। ਇਹਦੇ ਕਹੂੰਗਾ ਮੈਂ ਵੀ ਆਹ ਝੋਟੀ ਦੇ ਲੇਵੇ ਤੇ ਫੁਲਕਾਰੀ ਆ ਨਸਾਂ ਦੀ। ਇਹ ਇੱਥੋਂ ਕਰਾ ਦੀ ਚੈੱਕ। ਗਾਂਹ ਵਾਲੇ ਬੰਨਿਓ ਇੱਕ ਗੱਲ ਨਹੀਂ ਹੈਗੀ ਵੀ ਆਰਡਰ ਕੱਲਾ ਪਿੱਛੇ ਪਿੱਛੇ ਆ, ਓਨਾ ਹੀ ਅੱਗੇ ਆ ਓਨਾ ਹੀ ਪਿੱਛੇ ਆ।
3.5 ਕਿਲੋ ਦੀ ਵੀਰੇ ਅੱਜ ਆ ਗਾੜੀ ਹੈ ਇਹਦੀ।
ਅੱਜ ਆ ਬੰਦੋ ਬੰਦੋ ਤੇ ਇੱਥੋਂ ਦਿਖਾ ਦੀ ਗਰੀ, ਥੱਲਿਓਂ ਥੱਲੇ ਬਹਿ ਕੇ ਕਰਦੀ ਆ, ਥਣਾਂ ਦਾ ਕੱਲਾ ਕੱਲਾ ਦਿਖਾ ਦੀ ਪਾਰਟ ਕਹਿ ਲਈਏ।
ਹਾਂਜੀ
ਅਗਲੇ ਬੰਨੇ ਕੂਪ ਵੀ ਬੜਾ ਕਮਾਲ ਦਾ ਬਣਿਆ ਲੇਵੇ 'ਚ। 3.5 ਕਿਲੋ ਦੀ ਗਾੜੀ ਬਾਈ ਕਹਿੰਦਾ ਅੱਜ ਇਹਦੇ ਕੋਲੇ ਹਾਜ਼ਰ ਹੈ, ਪੂਰੀ 3.5 ਦੀ ਅੱਡ ਚੋਲੇ ਚਾਹੇ ਕੋਈ।
ਵੀਰੇ ਬਿਲਕੁਲ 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 ਜੀ ਬਿਲਕੁਲ ਵੀਰੇ।
ਠੀਕ ਹੈ ਗੱਲ। ਤੇ ਇੱਥੋਂ ਦਿਖਾਈ ਗਰੀ ਜਦੋਂ ਐ ਨੂੰ ਜਾਊਗੀ ਓਏ, ਸੂਆ ਓਰੀਜਨਲ 10 ਦਿਨਾਂ ਦਾ ਰਹੂਗਾ ਤੇ ਦੁੱਧ ਬਾਈ ਕਹਿੰਦਾ 23 ਦੀ ਗਾਰੰਟੀ ਆਈ ਹੈ ਤੇ ਆਪਾਂ ਕਹਿੰਦਾ 22 ਕਿਲੋ ਦੀ ਗਾਰੰਟੀ ਤੇ ਕੋਈ ਵੀ ਸੱਜਣ ਇਹਨੂੰ ਲਿਜਾ ਸਕਦਾ। ਮਿਲਕ ਬਿਊਟੀ ਵਾਲੀ ਝੋਟੀ ਆ ਬਾਈ, ਜਿਹੜੇ ਸੱਜਣ ਨੇ ਕਹ ਲਈਏ ਬਰੀਡ ਤੇ ਕੰਮ ਕਰਨਾ।
ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ, ਪਿਓਰ ਮੁਰ੍ਹਾ ਨਸਲ ਦੀ ਝੋਟੀ ਹੈ।
ਹਾਂ, ਹਰਿਆਣੇ 'ਚ ਇਹ ਮੰਨ ਲਓ ਵੀ ਜਿੰਨਾ ਰੇਟ ਅੱਜ ਬਾਈ ਤੋਂ ਕਰਾ ਕੇ ਜਾਊਂਗਾ, ਇਹੀ ਝੋਟੀ ਭੇਜ ਦਾਂਗੇ ਉੱਥੇ, ਡਬਲ ਹੋਊਗਾ ਇਹਦਾ ਰੇਟ, ਹੈ ਨਾ? ਕਰੀ ਉਰਲੇ ਬੰਨੇ ਕੇਰਾਂ ਹੋਰ ਉਧਰੋਂ।
ਬਿਲਕੁਲ ਬਿਲਕੁਲ ਵੀਰੇ,
ਹਾਈਟ ਆ ਗਈ, ਆਪਾਂ ਕਹਿ ਸਕਦੇ ਹਾਂ ਨਾ ਬਾਹਲੀ ਛੋਟੀ ਨਾ ਬਾਹਲੀ ਵੱਡੀ, ਵਧੀਆ ਹਾਈਟ 'ਚ ਆ ਗਈ ਤੇ ਬਾਡੀ ਤੇ ਨਸਾਂ ਨੁਸਾਂ ਬਹੁਤ ਆ ਗਈਆਂ, ਬਰੀਕ ਫੁੱਲ ਆ ਗਈ ਝੋਟੀ ਹਰੇਕ ਪੱਖ ਤੋਂ। ਚਵਾਈ ਦੀ ਕਿਵੇਂ ਰਹੂਗੀ ਬਾਈ?
ਬਹੁਤ ਜ਼ਿਆਦਾ ਵਧੀਆ ਵੀਰੇ, ਕੋਈ ਸ਼ਰਲਾ ਛੱਡ ਬਹੁਤ ਪੋਲੀ ਵੀਰੇ ਦਾ ਜਮਾ ਹੀ ਨਹੀਂ ਵੀਰੇ, ਨਾ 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 ਨਾ, ਬਿਲਕੁਲ ਹੀ ਨਹੀਂ ਵੀਰੇ, ਸਾਰੀ ਗਾਰੰਟੀ ਆ।
ਪੋਲੀ ਜਮਾ, ਛੜਲਾ ਛਿੱਟਾ, ਟੈਟ ਫੈਟ, ਭਾਰ ਬੋਝ। ਠੀਕ ਹੈ ਗੱਲ। ਤੇ ਦੰਦਾਂ 'ਚ ਕਿਵੇਂ ਹੋਊਗੀ ਇਹ?
ਹਾਂਜੀ ਹਾਂਜੀ ਵੀਰੇ, ਭਰੀ ਹੋਈ ਆ ਦੰਦਾਂ 'ਚ।
ਆ ਦੰਦਾਂ 'ਚ ਭਰ ਗਈ ਹੈ ਨਾ।
ਹਾਂ ਹਾਂਜੀ ਹਾਂਜੀ,
ਤੇ ਦੁੱਧ ਪਾ ਦੂਗੀ 22-23 ਕਿਲੋ।
22-23 ਕਿਲੋ ਵੀਰੇ, ਵੱਧ ਵੀ ਪਾ ਸਕਦੀ ਆ, ਪਰ ਗਰਮੀ ਦੇ ਹਿਸਾਬ ਨਾਲ ਆਪਾਂ ਕਹਿ ਰਹੇ ਹਾਂ ਵੀ 22 ਕਿਲੋ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਹਾਂਜੀ, ਇਹਦਾ ਵੀਰੇ ਦੇਣ ਲੈਣ ਰੁਪਈਆ 2,60,000।
2 ਲੱਖ ਤੇ 60 ਬਾਈ ਕਹਿੰਦਾ ਲੈਣਾ ਤੇ 19 ਕਿਲੋ ਅੱਜ ਕੰਡਾ ਲਵਾ ਕੇ ਦੇਵਾਂਗੇ।
ਉਹ ਬਿਲਕੁਲ ਬਿਲਕੁਲ, ਨਾ ਨਾ ਵੀਰੇ, ਕੰਡਾ ਲਾ ਕੇ ਬੰਦਾ ਲੈ ਕੇ ਜਾਵੇ ਆਪਦੀ ਤਸੱਲੀ ਕਰਕੇ।
ਇੱਕ ਕਹਿਣ ਵਾਲਾ ਕੰਮ ਹੁੰਦਾ ਨਾ ਵੀ ਦੇ ਦੂਗੀ। ਠੀਕ ਹੈ। ਤੇ ਗਹਿਰੀ ਬੱਚੇ ਤੇ ਵੀ ਮਾਰਦੀ, ਕਈ ਭਰਾ ਕਹਿੰਦੇ ਨੇ ਬੱਚੇ ਤੇ ਕੈਮਰਾ ਨਹੀਂ ਮਾਰਦੇ। ਬੱਚਾ ਵੀ ਫੁੱਲ ਹੈਲਦੀ ਉਸੇ ਮੱਝ ਦਾ ਹੋਊਗਾ ਜਿਹੜੀ ਥੱਲੇ ਗਾੜੀ ਤੋਂ ਚੰਗੀ ਹੋਊਗੀ, ਕਿਉਂਕਿ ਭਰਾਵਾਂ ਦਾ ਇਹ ਹੁੰਦਾ ਵੀ ਯਾਰ ਗਾੜੀ ਗਾੜੀ ਬੱਚੇ ਨੂੰ ਪਿਆ ਕੇ ਪਛਾੜੀ ਚੋ ਲਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਹੂੰ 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 ਹੂੰ।
ਇਹ ਮੰਨ ਲਓ ਵੀ 7 ਕਿਲੋ ਦਾ ਦੋ ਟਾਈਮਾਂ ਦਾ ਇਹਦੀ ਗਾੜੀ 'ਚ ਹੀ ਆ, ਜਿੰਨਾ ਪੰਜਾਬ ਵਾਲੀਆਂ ਆਮ ਮੱਝਾਂ ਥੱਲੇ ਦੁੱਧ ਹੁੰਦਾ।
ਬਿਲਕੁਲ ਜੀ ਬਿਲਕੁਲ ਵੀਰੇ,
ਤੇ ਇਹਦਾ ਬਾਈ ਕਹਿੰਦਾ ਲੈਣਾ 2 ਲੱਖ ਤੇ 60, ਛੋਟ ਛੱਪਾ ਮਾਨਤਾਨ ਹੋ ਜੂ, ਕਰਦਾ ਏ ਮਨ ਖੁਸ਼, ਮੋੜਦੇ ਤਾਂ ਨਹੀਂ ਕਿਸੇ ਸੱਜਣ ਨੂੰ।
ਬਿਲਕੁਲ ਕਰ ਦਾਂਗੇ ਜੀ ਮਾਣ ਤਾਣ, ਬਿਲਕੁਲ ਜੀ ਬਿਲਕੁਲ, ਨਾ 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 ਵੀਰੇ, ਕੋਈ ਨਹੀਂ, ਤੇ ਯਾਦ ਰੱਖੂ ਵੀਰੇ ਜਿਹੜਾ ਮੱਝ ਲੈ ਜਾਊਗਾ।
ਆ ਉਹੀ ਗੱਲ ਆ। ਠੀਕ ਆ, ਵੀ ਜ਼ਮੀਨ ਅਸਮਾਨ ਦਾ ਫਰਕ ਤਾਂ ਨਿਕਲਦਾ ਨਹੀਂ, 19 20 ਵਾਲਾ ਕੱਢ ਲਾਂਗੇ, ਹਨਾ?
ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਵੀਰੇ, ਮਾਣ ਤਾਣ ਕਰ ਦਾਂਗੇ।
ਠੀਕ ਹੈ ਗੱਲ। ਤੇ ਆ ਜੀ ਤਾਂ ਐਂ ਕਰਦਾ ਵੀ ਇਸੇ ਮੱਝ ਦੀ ਰੱਖੀਏ ਕੈਮਰਾ, ਪਰ ਦਿਖਾਉਣੀਆਂ ਦੂਜੀਆਂ ਵੀ ਪੈਣਗੀਆਂ। ਤੇ ਗਹਿਰੀ ਹੁਣ ਆ ਝੋਟੀ ਤੇ ਮਾਰ ਕੈਮਰਾ ਓਏ, ਇਹ ਫੁੱਲ ਵੱਡੀ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਇਹ ਵੀਰੇ 6 ਦੰਦ ਆ।
ਤੋਰ ਬਾਈ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ? ਪਿਓਰ 6 ਦੰਦ ਆ।
ਬਿਲਕੁਲ ਜੀ ਵੀਰੇ, ਸੂਆ ਇਹਨੂੰ ਅੱਜ 6ਵਾਂ ਦਿਨ ਆ, ਇਹਦਾ ਪ੍ਰੂਫ ਦੇ ਦਾਂਗੇ।
ਸੂਆ ਕਿੰਨੇ ਦੰਦਾ? ਓਰੀਜਨਲ।
ਦੂਏ ਦਿਨ ਹੀ ਇਹਦੀ ਕੱਟੀ ਮਰ ਗਈ ਜਿੱਦਣ ਸੂਈ ਆ ਝੋਟੀ ਵੀਰੇ।
ਠੀਕ ਹੈ,
ਮੂਹਰਾ ਆਪਾਂ ਬਣਾਇਆ ਹੋਇਆ, ਪਰ ਧਾਰ ਤੇ ਹੀ ਮਿਲਦੀ ਆ, ਬਹੁਤ ਜ਼ਿਆਦਾ ਠੰਡੀ ਆ ਝੋਟੀ।
ਐਂ ਦੀ ਘੁਮਾ ਦੇ। ਤੇ ਵੱਡੀ ਫੁੱਲ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ। ਦਿਨ ਛੇਵਾਂ ਤੇ ਕੱਟੀ ਦੀ ਉਹ ਵੀਡੀਓ ਦਿਖਾ ਦਾਂਗੇ, ਉਹ ਚ ਤਰੀਕ ਆ ਜੂਗੀ ਉਹਦੇ 'ਚ।
6ਵਾਂ ਦਿਨ ਆ ਵੀਰੇ ਅੱਜ। ਬਿਲਕੁਲ ਜੀ ਬਿਲਕੁਲ ਵੀਰੇ, ਸਾਰਾ ਪ੍ਰੂਫ ਆ। ਹਾਂਜੀ ਹਾਂਜੀ, ਤਰੀਕ ਆ ਜੂਗੀ, ਸਾਰਾ ਕੁਝ ਆ ਜੂ
ਆ ਇਹਨੂੰ ਸੱਜਣੋਂ ਕੋਈ ਭਰਾ ਛੋਟੀ ਨਾ ਮੰਨ ਲੇ, ਇਹ ਆ ਗਈ ਫੁੱਲ ਵੱਡੀਆਂ 'ਚ, ਕਿਉਂਕਿ 6 ਦੰਦ ਕੱਟੀ ਆ ਗਈ। ਇੱਥੇ ਰੋਕ ਲਈ ਬਾਈ, ਘੁਮਾ ਕੇ ਇੱਥੇ ਰੋਕ ਲਈ। ਤੇ ਪਰਲੇ ਪਾਸੇ ਭਾਲ ਵੱਧਦੀ ਆ, ਪਾਸਾ ਪੂਸਾ ਤਾਂ ਨਹੀਂ?
ਵੀਰੇ। ਭਾਲਾਂ ਨੇ, ਆਹ ਦੇਖੋ, ਇੱਥੇ ਵੀ ਹੁਣ ਪਾ ਰਹੀ ਆ, ਥੱਲੇ ਵੀ ਆਹ ਦੇਖੋ, ਨੀਚੇ ਧੁੰਨੀ ਕੋਲ ਵੀ ਭਾਲਾ ਝੋਟੀ ਦੇ।
ਠੀਕ ਆ ਗੱਲ। ਹਾਂ, ਭਾਲ ਆ ਗਈ ਹੈ ਨਾ, ਪੇਟ ਥੱਲੇ ਆ ਰਿਹਾ।
ਹਾਂਜੀ,
ਘੁਮਾ ਦੇ ਕੇਰਾਂ ਹੋਰ ਘੁਮਾ ਦੇ ਯਾਰ ਐ ਨੂੰ ਯਾਰ, ਇੱਕ ਵਾਰੀ ਹੋਰ ਮਾਰੋ ਇਹਤੇ ਕੈਮਰਾ, ਤਸੱਲੀ ਜੀ ਕਰਾ ਦੇ। ਚਬਾਈ ਦੀ ਕਿਵੇਂ ਬਾਈ?
ਬਹੁਤ ਪੋਲੀ ਵੀਰੇ, ਬਿਲਕੁਲ।
ਪੋਲੀ ਜਮਾ। ਇਹ ਕਿਹੜੇ ਏਰੀਏ ਦੀਆਂ ਨੇ ਸਾਰੀਆਂ ਝੋਟੀਆਂ ਇਹ?
ਇਹ ਵੀਰੇ ਬੜਸੀ ਪਿੰਡ ਦੀ ਝੋਟੀ ਆ, ਹਾਂਸੀ ਤੋਂ 10 ਕਿਲੋਮੀਟਰ ਤੇ।
ਠੀਕ ਆ, ਵੀ ਸਾਰੀਆਂ ਹਾਂਸੀ ਦੇ ਏਰੀਏ ਦੀਆਂ।
ਸਾਰੀਆਂ ਹਾਂਸੀ ਦੇ ਏਰੀਏ ਦੀਆਂ ਨੇ ਵੀਰੇ।
ਜੇ ਕੋਈ ਸੱਜਣ ਕਹੂਗਾ ਗੱਲਬਾਤ ਕਰਾ ਕੇ ਤਸੱਲੀ ਕਰਾ ਦਾਂਗੇ।
ਮੈਂ ਵੀਰੇ ਫੁੱਲ ਗੱਲ ਤਸੱਲੀ ਕਰਾ ਦਾਂਗੇ।
ਠੀਕ ਆ ਗੱਲ। ਆ ਬਾਈ ਦਾ ਪੈਂਡਾ ਮੈਨੂੰ ਵੀ ਸੱਜਣੋਂ ਖਾਸਾ ਪੈਂਦਾ, ਕਿਉਂਕਿ ਦਿੱਲੀ ਤੋਂ ਲਾਹੌਰ ਵਾਲਾ ਕੰਮ ਹੀ ਹੋ ਜਾਂਦਾ।
ਹਾਂਜੀ
ਕਿਸੇ ਗੱਲ ਨੂੰ ਸੱਦਿਆ ਬਾਈ ਕਹਿੰਦਾ ਅੱਜ ਕੁਆਲਿਟੀ ਦੀਆਂ ਚੀਜ਼ਾਂ ਦਿਖਾਉਣ ਵਾਸਤੇ ਸੱਦਿਆ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ।
6 ਦਿਨਾਂ ਦੀ ਥੱਲੇ ਕਿੰਨੀ ਬੌਲੀ ਅੱਜ?
14 ਕਿਲੋ ਦੁੱਧ ਆ ਵੀਰੇ ਹੁਣ।
14।
ਹਾਂਜੀ
ਕਈ ਭਰਾ ਕਹਿੰਦੇ ਨੇ ਯਾਰ ਇੰਨੇ ਕੁ ਦਿਨਾਂ ਦੀ ਸੂਈ 14 ਕਰਤੀ
ਵੀਰੇ, 11 ਕਿਲੋ ਤੋਂ ਸ਼ੁਰੂ ਹੋਈ ਸੀਗੀ, ਅੱਜ 14 ਕਿਲੋ ਦੁੱਧ ਆ ਇਹਦੇ ਕੋਲ।
ਠੀਕ ਹੈ, ਇਹੀ ਜੀ ਕਿਹੜੀ ਜੜੀ ਬੂਟੀ ਪਾਉਣੇ ਜਿਹੜਾ ਇੰਨਾ ਕਰਦੀ ਹੈ?
ਵੀਰੇ ਕੁਛ ਨਹੀਂ, ਬਸ ਤੁਹਾਨੂੰ ਵੀਰੇ ਦਾਣਾ ਵੀ ਇੱਕ ਟਾਈਮ ਪਾ ਰਹੇ ਆ ਹਜੇ ਇਹਨਾਂ ਨੂੰ।
ਕਿੰਨਾ ਅਸਲ ਦਾ ਮੁੱਲ ਆ ਹਜੇ?
ਹਾਂਜੀ, ਮੈਲਾ ਨਹੀਂ ਚੱਲਣੀਆਂ ਕਿਉਂਕਿ ਮੈਲਾ ਚੱਲਣ ਤੋਂ ਬਾਅਦ ਪੂਰੀ ਉਹ ਤੇ ਕਰਾਂਗੇ।
ਠੀਕ ਆ ਗੱਲ,
ਕਾੜਾ ਜ਼ਰੂਰ ਦਿੰਨੇ ਆ ਗੁੜ ਦਾ ਰੋਜ਼ ਵੀਰੇ।
ਠੀਕ ਆ ਗੱਲ।
ਹਾਂਜੀ।
ਆ ਕਾੜਾ ਬਾਈ ਕਹਿੰਦਾ ਦੰਨਿਆ ਵੀ, ਇਹ ਮੰਨ ਲਓ ਵੀ ਦਾਣਾ ਵੀ ਬਾਈ ਕਹਿੰਦਾ ਦਰਮਿਆਨਾ ਪਾ ਰਿਆ, ਪਰ ਉਹੀ ਗੱਲ ਆ ਵੀ ਦੁੱਧ ਆ ਜਿਹੜਾ ਦੁੱਧ ਸੱਜਣੋਂ ਨਸਲ ਨੇ ਦੇਣਾ ਹੁੰਦਾ, ਕੁਆਲਿਟੀ ਨੇ। ਤੇ ਇੱਥੋਂ ਮਾਰਨੀ ਗਰੀ ਕੈਮਰਾ, ਆਹ ਮੱਝ ਕਰਦੇ ਬਾਈ ਇੱਧਰਲੇ ਬੰਨੇ, ਕਿੰਨਾ ਦੁੱਧ ਪਾ ਸਕਦੀ ਆ ਇਹ?
ਇਹ ਵੀਰੇ 17 ਕਿਲੋ ਦੀ ਗਾਰੰਟੀ ਦੇ ਦਾਂਗੇ ਝੋਟੀ ਦੀ ਇਹਦੀ ਵੀ, 6 ਦੰਦ ਦੀ, ਬਿਲਕੁਲ ਜੀ।
6 ਦੰਦ ਦੀ, 14 ਕਿਲੋ ਚਬਾ ਦਾਂਗੇ ਅੱਜ।
14 ਕਿਲੋ ਵੀਰੇ ਅੱਜ ਦੋ ਟਾਈਮ ਤਿੰਨ ਟਾਈਮ।
ਉਹ ਕੰਮ ਤਾਂ ਨਹੀਂ ਹੁੰਦਾ ਕਿਤੇ ਬਾਈ ਕਦੇ ਯਾਰ ਮੈਂ ਤਾਂ ਲੁਧਿਆਣੇ ਵਗ ਗਿਆ, ਕੋਈ ਸੱਜਣ ਚੋਣ ਆ ਜੇ।
ਨਾ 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 ਵੀਰੇ, ਨਹੀਂ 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 ਵੀਰੇ ਤੁਸੀਂ ਹਾਂ
ਠੀਕ ਆ, ਹੋਇਆ ਸਾਈਡ ਨੂੰ। ਇੱਥੋਂ ਘਰੀ ਫੇਸ ਤੇ ਮਾਰਦੀ ਕੈਮਰਾ, ਸਿੰਗੀ ਸੁੰਗੀ ਆ ਗਈ ਬੰਦ ਜਮਾ, ਕੱਦ ਫੁੱਲ ਵੱਡਾ ਤੇ ਗਾਂਹ ਵਾਲੇ ਬੰਨੇ ਆਰਡਰ ਕਰਾ ਦੀ ਚੈੱਕ। ਥਾਪੀ ਤੇ ਮਿਲਦੀ ਆ ਬਾਈ ਕਹਿੰਦਾ, ਪਹਾੜਾ ਵੀ ਨਹੀਂ ਪਾਉਣ ਦੀ ਲੋੜ, ਇੰਨੀ ਕੁ ਠੰਡੀ ਝੋਟੀ ਆ ਵੀ ਜਿਵੇਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਉਹ ਸਮੱਸਿਆ ਨਹੀਂ ਆਊ। ਤੇ ਥੱਲੇ ਦੀ ਸੱਜਣੋਂ ਮਿਲੂਗੀ ਬਿਲਕੁਲ ਸਾਫ਼। ਇਹ ਇੱਥੋਂ ਕਰਾ ਦੀ ਕਰੀ ਚੈੱਕ, ਥੱਲੇ ਦੀ ਸਾਫ਼ ਆ, ਥੋੜੀ ਬਹੁਤੀ ਭਲ ਵੱਧਦੀ ਇੱਕ ਬੰਨੇ, ਉਹ ਚੀਜ਼ ਦੀ ਰਹੂਗੀ ਬਾਈ ਕਹਿੰਦਾ ਗਾਰੰਟੀ ਹਰੇਕ ਪੱਖ ਤੋਂ। ਤੇ ਚਵਾਈ ਚ ਨਿਕਲੂ ਬਾਈ ਜਮਾ ਫੋਕੀ, ਥਣ ਵੱਧ ਘੱਟ ਛੱਲਾ ਛਿੱਟਾ।
ਪੋਲੀ ਵੀਰੇ ਬਿਲਕੁਲ। ਨਾ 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 ਵੀਰੇ ਕੋਈ ਚੱਕਰ ਨਹੀਂ।
ਕਿੰਨੀ ਗਾਰੰਟੀ ਦੇ ਦਾਂਗੇ ਇਹਦੀ?
ਇਹਦਾ ਵੀਰੇ 17 ਕਿਲੋ ਦੁੱਧ ਕੱਢ ਦੂਗੀ ਝੋਟੀ, 14 ਅੱਜ ਹਾਜ਼ਰ ਆ।
14 ਤਾਂ ਅੱਜ ਹੈਗਾ ਹੀ ਆ। ਠੀਕ ਆ, ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ 1,75,000 ਰੁਪਈਆ।
1.75 ਚ ਮਾਨ ਤਾਨ ਕੋਈ ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ ਕਰਦਾ ਹੈ ਮਨ ਖੁਸ਼, ਦੋਨੀ ਜਾਂ ਤਿੰਨੀ ਚਾਰੇ ਕਹਿ ਲਈਏ।
ਹਾਂਜੀ, ਮਾਣ ਤਾਣ ਕਰ ਦਾਂਗੇ ਵੀਰੇ, ਥੋੜਾ ਬਹੁਤ ਹੋਊਗਾ ਉਹ ਵੀਰੇ ਕਰ ਦਾਂਗੇ ਜੇ ਜੋੜਾ ਹੀ ਕੋਈ ਲਊਗਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਵੀਰੇ।
ਠੀਕ ਆ ਗੱਲ। ਤੇ ਝੋਟੀ ਆ ਵੀ ਯਾਰ ਚਗਾਲੀ ਕਰੀ ਜਾਂਦੇ ਕਰੀਏ ਤੇ ਮਾਰ ਕੈਮਰਾ, ਠੰਡੀਆਂ ਨੇ ਬਿਲਕੁਲ। ਇਹ ਦੰਦਾਂ 'ਚ ਕਿਵੇਂ ਰਹੂਗੀ?
ਇਹ ਵੀਰੇ ਕੰਨੀ ਵਾਲੇ ਦੰਦ ਚੱਕਦੀ ਆ ਉਹ।
ਲਾਸਟ ਵਾਲੇ ਤੋਰ ਬਈ ਖੋਲ ਕੇ।
ਹਾਂਜੀ ਹਾਂਜੀ, ਦੂਸਰਾ ਸੂਆ ਇਹਦਾ ਵੀ ਵੀਰੇ।
ਇਹਦਾ ਸੂਆ ਦੂਜਾ, ਬੱਚਾ ਕੀ ਆ ਗਿਆ ਨਾਲ?
ਇਹਦੇ ਮਗਰ ਕੱਟੀ ਆ ਵੀਰੇ।
ਆ ਨਾਲ ਆ ਗਈ ਸੱਜਣੋ ਕੱਟੀ, ਤੇ ਨਾੜੂਆ ਵੀ ਕੱਟੀ ਦਾ ਤੁਹਾਨੂੰ ਦਿਖਾ ਦਾਂਗੇ। ਬੱਚੇ ਦਾ ਨਾੜੂਆ ਬਿਲਕੁਲ ਨਾਲ ਆ, ਤਾਜੀ ਸੂਈ ਆ ਤੇ ਥੱਲੇ ਦੀ ਹਰੇ ਵੀ ਬਹੁਤ ਸਾਫ਼ ਆ ਗਈ, ਬਿਲਕੁਲ ਕਮਾਲ ਦੀ ਆ ਗਈ। ਕੱਦ ਝੋਟੀ ਦਾ ਇਹਦਾ ਵੀ ਚੰਗਾ ਤੇ ਲਾਸਟ ਵਾਲੇ ਦੰਦ ਨਾਲ ਬਾਈ ਕਹਿੰਦਾ ਚੱਕੀ ਜਾਂਦੀ ਆ। ਕਿੰਨੇ ਦਿਨ ਦਾ ਸੂਆ ਹੋ ਗਿਆ ਜੀ?
ਇਹ ਵੀਰੇ ਪਰਸੋਂ ਸਵੇਰੇ ਸੂਈ ਆ।
ਪਰਸੋਂ ਸਵੇਰ ਦੀ।
ਹਾਂਜੀ।
ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ, ਤਿੰਨਾਂ ਦਿਨਾਂ ਦੀ ਸੂਈ ਤੇ ਕੱਲ ਬਾਈ ਕਹਿੰਦਾ ਸਾਫ਼ ਕਰਤੀ। ਕੱਦ ਇਹਦਾ ਵੀ ਫੁੱਲ ਆ ਤੇ ਯਾਰ ਲੰਬੀ ਲੰਬੀ ਇਹ ਵੀ ਫੁੱਲ ਆ ਗਈ ਤੇ ਮਗਰ ਆ ਗਈ ਕੱਟੀ। ਕੱਟੀ ਦਾ ਇਹ ਕਹਿ ਸਕਦਾ ਵੀ ਨਾੜੂਆ ਵੀ ਨਾਲ ਹੀ ਆ ਗਿਆ। ਤੇ ਕਿੰਨੇ ਕ ਬੋਲੇ ਤੋਂ ਹੁਣ ਚੱਲੀ ਆ ਬਾਈ ਇਹ?
ਇਹ ਵੀਰੇ 10 ਕਿਲੋ ਕੰਡੇ ਵਾਲਾ ਬੋਲਾ ਇਹਦੇ ਥੱਲੇ।
ਕੰਡੇ ਤੋਂ। ਦੁੱਧ ਸਾਰੀਆਂ ਕੋਈ ਕੰਡੇ ਵਾਲਾ?
ਬਿਲਕੁਲ ਬਿਲਕੁਲ ਵੀਰੇ।
ਠੀਕ ਆ ਗੱਲ ਆ। ਲੈ ਚੱਲ, ਲੈ ਚੱਲ ਅੰਦਰ ਲੈ ਚੱਲ, ਪਰੇਸ਼ਾਨ ਨਾ ਕਰ। ਤੇ ਥੱਲੇ ਦੀ ਆ ਗਈ ਬਿਲਕੁਲ ਸਾਫ਼, ਥਾਣ ਇਹ ਕਹਿ ਸਕਦੇ ਆ ਵੀ ਗੁੱਲੇ ਵਾਲੀ ਲੱਗਿਆ, ਜਿਵੇਂ ਭਰਾ ਕਹਿੰਦੇ ਨੇ ਹੱਥੀ ਚਵਾਈ ਵਾਲਾ ਮੋਟਾ ਥਾਣ ਲੱਗਿਆ। ਤੇ ਉਰਲੇ ਬੰਨੋਂ ਦਿਖਾ ਦੀ ਗਾਰੀ, ਗਾਂਹ ਵਾਲੇ ਬੰਨੋਂ ਕਰਾ ਦੀ ਆਰਡਰ ਚੈੱਕ। ਤੇ ਬੱਚੇ ਤੇ ਵੀ ਮਾਰਾਂਗੇ ਕੈਮਰਾ, ਬੱਚਾ ਵੀ ਚੈੱਕ ਕਰਾ ਦਾਂਗੇ ਤੁਹਾਨੂੰ, ਕਿਉਂਕਿ ਨਾੜੂਆ ਨਾਲ ਹੀ ਆ ਗਿਆ। ਕਿੰਨੇ ਕੁ ਦੁੱਧ ਦੀ ਰਿਪੋਰਟ ਆ ਇਹਦੀ ਬਾਈ?
ਇਹਦਾ ਵੀਰੇ ਉਹ ਤਾਂ ਜ਼ਿਆਦਾ ਦੱਸਦੇ ਆ ਪਹਿਲੇ ਸੂਏ ਦਾ, ਪਰ ਆਪਾਂ ਵੀਰੇ ਮੰਨ ਲਓ ਵੀ ਹੁਣ ਜਿਵੇਂ 10 ਕਿਲੋ ਤੋਂ ਸ਼ੁਰੂ ਹੋਈ ਆ ਤੇ ਜੈਨੂਅਨ ਪਰਸੋਂ ਦੀ ਉਹ ਸੂਈ ਹੋਈ ਆ, ਉਹ ਵੀ ਵੀਡੀਓ ਦਿਖਾ ਦਾਂਗੇ।
ਠੀਕ ਆ, ਠੀਕ ਆ ਗੱਲ। ਇਹ ਇੱਥੋਂ ਦਿਖਾ ਦੀ ਯਾਰੀ, ਪਰਸੋਂ ਦੀ ਸੂਈ ਹੋਈ, 10 ਕਿਲੋ ਅੱਜ ਹੈਗਾ।
ਤੇ ਬਿਲਕੁਲ ਬਿਲਕੁਲ 10 ਕਿਲੋ ਅੱਜ ਹੈਗਾ ਵੀਰੇ, 16 ਕਿਲੋ ਤੋਂ ਮਰਦੀ ਨਹੀਂ ਝੋਟੀ।
ਠੀਕ ਆ, ਠੀਕ ਆ, ਵੀ 16 ਕਿਲੋ ਦੇ ਦੂਗੇ ਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਵੀਰੇ,
ਆ ਉਹ ਤੁਹਾਡੀ ਕੇਅਰ ਅੱਗੇ ਆ ਨਾ ਵੀ ਵੱਧ ਵੀ ਦੇ ਸਕਦੀ ਆ, ਪਰ ਬਾਈ ਕਹਿੰਦਾ ਆਪਾਂ 16 ਦੀ ਗਾਰੰਟੀ ਦੇ ਦਾਂਗੇ।
ਹਾਂਜੀ ਹਾਂਜੀ ਵੀਰੇ, ਅਗਾੜੀ ਇਹਦੀ ਵੀ ਚੰਗੀ ਆ ਵੀਰੇ।
ਕਿੰਨੀ ਗਾੜੀ ਹੈ ਇਹਦੀ?
ਅਗਾੜੀ ਇਹਦੀ ਵੀਰੇ 1.5 ਕਿਲੋ ਹੁਣ ਸ਼ੁਰੂ ਹੋਈ ਆ, 1.5 ਕਿਲੋ ਤੋਂ ਅਗਾੜੀ।
1.5 ਤੋਂ ਤਕਰੀਬਨ 2 ਦੇ ਲਗਭਗ ਕਰ ਦੂ।
ਹਾਂਜੀ, 2 ਦੇ ਲਗਭਗ ਕਰ ਦੂਗੀ, ਤੇ ਫਿਰ ਜੇ 2 ਦੀ ਅਗਾੜੀ ਕਰ ਦੂਗੀ ਫਿਰ ਤੁਹਾਨੂੰ ਪਤਾ ਹੀ ਆ ਵੀ ਮਾੜੀ ਨਹੀਂ ਰਹਿੰਦੀ।
16 ਕਿਲੋ ਦਾ ਵੀ ਕਹਿ ਸਕਦੀ ਹੈ ਵੀ ਦੇ ਦੂ।
ਹਾਂਜੀ, ਬਿਲਕੁਲ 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 ਵੀਰੇ।
ਤੇ ਨਾਲ ਆ ਗਈ ਘਰੀ ਕੱਟੀ ਹੈ ਤੇ ਮਾਰਦੀ ਕੈਮਰਾ, ਜੈਡ ਬਲੈਕ ਨਾੜੂ ਆ ਗਿਆ ਨਾਲ।
ਕੱਟੀ ਆ ਗਈ ਵੀਰੇ। ਹਾਂਜੀ,
ਤੇ ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਦੇਣ ਲੈਣ 1,55,000 ਦੀ ਹਾਂ ਜਾਂ ਨਾ ਵਾ, ਕੁਛ ਮਾਣ ਤਾਣ ਕਰਾਂਗੇ ਥੋੜਾ ਬਹੁਤ।
1.55 ਚੋਂ 1.55 ਚੋਂ ਥੋੜੀ ਬਹੁਤੀ ਛੋਟ ਛੂਟ ਵਾਲਾ ਕੰਮ ਹੀ ਹੋਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਹੁਣ ਗੈਰੀ ਬਾਈ ਚੱਲ ਬੂਰੀ ਤੇ ਉਹਦਾ ਇਹ ਮੰਨ ਲਓ ਵੀ ਤੁਹਾਨੂੰ ਕੋਠੇ ਜਿੱਡੀ ਬੂਰੀ ਦਿਖਾ ਦਾਂਗੇ, ਬਹੁਤ ਵੱਡੇ ਕੱਦ ਕਾਠ ਦੀ। ਦੰਦਾਂ 'ਚ ਕਿਵੇਂ ਰਹੂਗੀ ਬਾਈ?
ਇਹ ਵੀਰੇ ਕੰਨੀਆਂ ਵਾਲੇ ਕੱਢਦੀ ਪਈ ਆ ਦੰਦ ਇਹ ਵੀ ਝੋਟੀ।
ਲਾਸਟ ਵਾਲੇ ਆ ਤੋਰ ਖੋਲ ਕੇ।
ਬਿਲਕੁਲ ਜੀ।
ਸੂਆ ਬਾਈ?
ਇਹਦਾ ਵੀਰੇ ਦੂਜਾ ਸੂਆ।
ਸੂਆ ਦੂਜਾ ਤੇ ਵੱਡੀ ਫੁੱਲ। ਬੱਚਾ ਇਹਦਾ?
ਇਹਦਾ ਵੀਰੇ ਬੱਚਾ ਇਹ 1.5 ਮਹੀਨਾ ਪਹਿਲਾਂ ਸੂਪੀ ਝੋਟੀ।
1.5 ਮਹੀਨਾ ਆਪਦੇ ਪੀਕ ਸਮੇਂ ਤੋਂ ਕਹਿ ਲਈਏ।
ਹਾਂਜੀ ਹਾਂਜੀ, ਆਪਦੇ ਟਾਈਮ ਤੋਂ। ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਦੁੱਧ ਕਿੰਨਾ ਕਰ ਗਈ?
ਇਹਦੇ ਥੱਲੇ ਵੀਰੇ ਹੁਣ 9-10 ਕਿਲੋ ਦੁੱਧ ਆ।
ਤੇ ਵੱਡੀ ਤਾਂ ਬਾਹਲੀ ਆ ਯਾਰ ਹਨਾ,
ਬਹੁਤ ਵੱਡੀ ਆ ਵੀਰੇ, ਵੱਡੀ ਕਰਕੇ ਹੀ ਲਈ ਸੀ ਝੋਟੀ।
ਆ ਵੱਡੀ ਦਾ ਜਹਾਜ਼ ਜਿੱਡੀ ਕਹਿ ਸਕਦੇ ਆ। ਆ ਲੈ ਆ ਲੈ ਆ ਲੈ ਆ ਲੈ ਆ।
ਬਿਲਕੁਲ ਬਿਲਕੁਲ। ਸਿਰਫ ਇਹ ਤਾਂ ਲਈ ਸੀ ਵੀਰੇ ਵੀ ਐਡੀ ਬੂਰੀ ਦੇਖੀ ਨਹੀਂ ਸੀ ਕਦੇ ਮੈਂ।
ਠੀਕ ਆ ਗੱਲ ਆ।
ਹਾਂਜੀ,
ਆ ਵੱਡੀ ਦਾ ਸੱਜਣ ਉਹੀ ਗੱਲ ਆ ਵੀ ਫੁੱਲ ਵੱਡੀ ਆ ਗਈ, ਪੂਰੀ ਪੂਰੀ ਜੀ ਆਉਂਦੀ ਆ ਕੈਮਰੇ 'ਚ। ਇੱਕ ਤਾਂ ਹੁੰਦਾ ਕੱਲਾ ਕੱਦ, ਕੱਦ ਦੇ ਨਾਲ ਨਾਲ ਇਹ ਕਹਿ ਸਕਦੇ ਆ ਵੀ ਯਾਰ ਲੰਬੀ ਬਹੁਤ ਆ। ਛੋਟੇ ਹਾਥੀ 'ਚ ਇਹ ਮੱਝ ਚੜ੍ਹਦੀ ਨਹੀਂ ਵੀ ਐਡੀ ਕੁ ਵੱਡੀ ਕਹਿ ਸਕਦੇ ਆ ਆਪਾਂ ਇਹਨੂੰ। ਉੱਤੋਂ ਬਿਲਕੁਲ ਸਟ੍ਰੇਟ ਫੁੱਲ ਲੰਬੀ ਚੱਕਵੀਂ ਬਾਡੀ ਦੀ ਆ ਗਈ, ਪਿਛਾਂਹ ਤੋਂ ਖੜਮੇ ਪੁੱਠੇ 'ਚ ਕਹਿ ਸਕਦੇ ਆ ਆ ਗਈ। ਤੇ ਚਵਾਈ ਦੀ ਕਿਵੇਂ ਆ ਬਾਈ?
ਬਹੁਤ ਜ਼ਿਆਦਾ ਪੋਲੀ ਵੀਰੇ, ਇਹਨੂੰ ਵੀ ਕੋਈ ਪਹਾੜਾ ਪਾਉਣ ਦੀ ਲੋੜ ਨਹੀਂ ਹੈਗੀ।
ਐਂ ਧਾਰ ਤੇ
ਐਂ ਥਾਪੀ ਮਾਰ ਕੇ ਧਾਰ ਦੇ ਦੋ, ਝੋਟੀ ਜਦੀ ਡਿੱਗ ਪੂ 1 ਮਿੰਟ ਦੇ ਵਿੱਚ ਵਿੱਚ।
ਠੀਕ ਆ ਗੱਲ। ਤੇ ਜਦੋਂ ਕਹਿ ਲਈਏ ਵੀ ਇਹਦਾ ਸਹੀ ਸਮਾਂ ਆਊਗਾ ਹਨਾ, ਉਦੋਂ ਦੁੱਧ ਇਹ ਵੱਧ ਸਕਦੀ ਹੈ ਜ਼ਿਆਦਾ ਹਨਾ।
ਹਾਂਜੀ, ਵਧੂਗੀ ਵੀਰੇ। ਹੁਣ ਇਹਦੇ ਮੰਨ ਲਓ 10 ਤਰੀਕ ਨੂੰ ਇਹਦੇ ਪੂਰੇ ਹੋ ਜਾਣੇ 10 ਮਹੀਨੇ।
ਠੀਕ ਆ ਗੱਲ,
ਹਾਂਜੀ, ਆਪਣੇ ਕੋਲ ਹੁਣ ਹੋ ਗਏ ਇਹਨੂੰ 15-20 ਦਿਨ ਆਈ ਨੂੰ ਝੋਟੀ ਨੂੰ।
ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ ਹੁਣ?
ਪਹਿਲੇ ਇਹ ਚ ਆਈ ਸੀ ਇਹਨੂੰ ਵੀਰੇ, ਉਹ ਉਦੋਂ ਆ ਕੇ ਦੂਏ ਤੀਏ ਦਿਨ ਹੀ ਇਹਨੇ ਬੱਚਾ ਦੇ ਦਿੱਤਾ ਸੀ।
ਗੱਡੀ 'ਚ ਕਹਿ ਲਈਏ ਹਿੱਲ ਜੁੱਲ ਹੋ ਗਈ ਹੈ ਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਦੁੱਧ 9 ਤੋਂ 10 ਕਿਲੋ ਹੈਗਾ ਕੰਡੇ ਵਾਲਾ।
ਬਹੁਤ ਠੰਡੀ ਵੀਰੇ। ਹਾਂਜੀ,
ਠੀਕ ਆ ਗੱਲ। ਇਹਦਾ ਰੇਟ ਕਿੰਨਾ ਕਾ?
ਇਹਦਾ ਵੀਰੇ ਫੋਨ ਤੇ ਕਰ ਲਾਂਗੇ ਕਿਉਂਕਿ ਇਹ ਥੋੜੀ ਜਿਹੀ ਖਰਾਬ ਹੋਈ ਹੋਈ ਹੈ ਝੋਟੀ, ਚੰਗੇ ਚੰਗੇ ਰਕਮ ਦੀ ਲਈ ਹੋਈ ਝੋਟੀ ਹੈ ਜੀ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਵੀਰੇ, ਨੰਬਰ 95925 52409,
ਤੇ ਨੰਬਰ ਬੋਲ ਦਿਓ। ਹਾਂਜੀ, 95925 52409 ਬਾਈ ਦਾ ਨੰਬਰ ਆ ਗਿਆ। ਪਿੰਡ ਆ ਗਿਆ ਆਪਣਾ ਝੁੰਗੀਆਂ ਕਾਦਰ, ਤਹਿਸੀਲ ਕੂਮ ਕਲਾਂ ਤੇ ਜ਼ਿਲ੍ਹਾ ਲੁਧਿਆਣਾ।
ਝੁੰਗੀਆਂ ਕਾਦਰ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।